ਹਾਂ ਬਾਬਾ ਜੀ, ਸਨਕਾਦ ਕਿਹਦੇ ਬਾਰੇ ਲਿਖਿਆ ਹੋਇਆ ਹੈ? ਗਾਵੈ ਸਨਕਾਦ।
ਨਾਨਕ ਸਨੰਦਨ ਸੰਤ ਕੁਮਾਰ ਔਰ ਸਨਾਤਨ ਚਾਰ ਚੇਲੇ ਨੇ ਬ੍ਰਹਮਾ ਦੇ।
ਅੱਛਾ ਜੀ, ਤੇ ਚੇਲੇ ਕਿ ਉਹਦੇ ਮੁੰਡੇ ਹੈ? ਬੱਚੇ ਉਹਦੇ ਲੜਕੇ ਹੈ?
ਚੇਲੇ ਮੁੰਡੇ ਹੀ ਹੁੰਦੇ ਨੇ, ਚੇਲੇ ਹੀ ਮੁੰਡੇ ਹੁੰਦੇ ਨੇ।
ਅੱਛਾ ਜੀ। ਅੱਛਾ ਜੀ।
ਹਾਂ, ਚੇਲੇ ਜਿਹੜੇ ਹੁੰਦੇ ਨੇ ਇਹੀ ਮੁੰਡੇ ਹੁੰਦੇ ਨੇ। ਜਿਹੜੇ ਅਸਲ ਮੁੰਡੇ ਹੁੰਦੇ ਨੇ ਨਾ,
ਹੂੰ ਹੂੰ।
ਉਹਨਾਂ ਨੂੰ ਮੁੰਡੇ ਬਾਣੀ ਨਹੀਂ ਮੰਨਦੀ।
ਹਾਂ ਹਾਂ।
ਗੁਰੂ ਨਾਨਕ ਦੇ ਪੁੱਤਰ ਸ੍ਰੀ ਚੰਦ ਲక్ష్ਮੀ ਚੰਦ ਨਹੀਂ ਹੈਗੇ,
ਅੱਛਾ ਜੀ।
ਉਹ ਮਾਸ ਤੋਂ ਮਾਸ ਪੈਦਾ ਹੋਇਆ ਹੈ। ਗੁਰੂ ਨਾਨਕ ਦਾ ਜੇ ਕੋਈ ਚੇਲਾ ਹੈ ਜਾਂ ਪੁੱਤਰ ਹੈ ਜਾਂ ਕੋਈ ਰਿਸ਼ਤੇਦਾਰ ਹੈ ਤਾਂ ਲੈਣਾ,
ਅੱਛਾ ਜੀ।
ਕਿਉਂਕਿ ਧਾਰਮਿਕ ਵਿਰਾਸਤ ਉਹਨੂੰ ਮਿਲੀ ਹੈ।
ਹੂੰ ਹੂੰ।
ਆਤਮਾ ਦਾ ਸੰਬੰਧ ਗੁਰੂ ਨਾਨਕ ਦਾ ਆਤਮਾ ਦਾ ਰਿਲੇਸ਼ਨਸ਼ਿਪ ਜੇ ਹੈ ਤਾਂ ਲਹਿਣੇ ਨਾਲ ਹੈ। ਉਹ ਨਾਨਕ ਆਤਮਾ ਸਾਡੇ ਵਾਸਤੇ, ਸਰੀਰ ਨਹੀਂ ਹੈ।
ਹੂੰ ਹੂੰ। ਹੂੰ ਹੂੰ।
ਉਹਨਾਂ ਦਾ ਰਿਲੇਸ਼ਨ ਜਿਹੜਾ ਸੀਗਾ ਸਿਰਫ ਸਰੀਰਕ ਰਿਲੇਸ਼ਨ ਸੀ,
ਠੀਕ ਹੈ ਜੀ।
ਸਰੀਰਕ ਰਿਲੇਸ਼ਨ ਨੂੰ ਬਾਣੀ ਮੰਨਦੀ ਨਹੀਂ।
ਠੀਕ ਹੈ ਜੀ। ਫਿਰ ਇਹ ਸਨਕਾਦ ਜਿਹੜੇ ਹੈ, ਇਹ ਉਹਦੇ ਆਪਣੇ ਬ੍ਰਹਮਾ ਦੇ ਹੀ ਚੇਲੇ ਸੀ? ਹਾਂਜੀ।
ਚੇਲੇ ਨੇ ਬ੍ਰਹਮਾ ਦੇ।
ਚਾਰ, ਠੀਕ ਹੈ ਜੀ। ਹਾਂਜੀ, ਗਾਵੈ ਗੁਣ
ਚੇਲਾ ਚੇਲਾ ਜੇ ਚੇਲੇ ਨੂੰ ਪੁੱਤਰ ਅਸੀਂ ਮੰਨੀਏ, ਉਹ ਸਹੀ ਮਾਇਨੇ 'ਚ ਪੁੱਤਰ ਹੁੰਦਾ।
ਗੁਰਮਤਿ ਵਿੱਚ। ਹਾਂਜੀ। ਠੀਕ।
ਸਹੀ ਮਾਇਨੇ 'ਚ ਪੁੱਤਰ ਚੇਲਾ ਹੀ ਹੁੰਦਾ।
ਹੂੰ ਹੂੰ।
ਜੇ ਚੇਲਾ ਹੈ ਨਹੀਂ, ਉਹ ਪੁੱਤਰ ਵੀ ਹੈ ਨਹੀਂ।
ਠੀਕ ਹੈ ਜੀ।
ਸੰਸਾਰੀ ਦ੍ਰਿਸ਼ਟੀਕੋਣ ਤੋਂ ਪੁੱਤਰ ਹੋ ਸਕਦਾ ਹੈ,
ਹੂੰ ਹੂੰ।
ਦਰਗਾਹੀ ਦ੍ਰਿਸ਼ਟੀਕੋਣ ਤੋਂ ਪੁੱਤਰ ਨਹੀਂ ਮੰਨਿਆ ਜਾ ਸਕਦਾ। ਗੁਰਬਾਣੀ ਦਰਗਾਹ ਦਾ ਪ੍ਰਮਾਣ ਹੈ, ਦਰਗਾਹ ਦੇ ਵਿੱਚ ਪੁੱਤਰ ਪ੍ਰਵਾਨ ਉਹ ਹੈ। ਪਿਓ ਦਾਦੇ ਜੇਵਿਆ ਪੋਤਾ ਪ੍ਰਵਾਨ।
ਹੂੰ ਹੂੰ।
ਜੇ ਜਾਂ ਪਿਓ ਔਰ ਦਾਦਾ ਹੋ, ਜੇ ਉਹ ਜਿਹਾ ਹੀ ਹੈ ਪੋਤਾ, ਫਿਰ ਪ੍ਰਵਾਨ ਹੈ। ਦਰਗਾਹ ਦੇ ਵਿੱਚ ਵਰਨਾ ਨਹੀਂ ਹੋ ਸਕਦਾ ਪ੍ਰਵਾਨ।
ਹੂੰ ਹੂੰ।
ਨਾ ਪੁੱਤਰ ਪ੍ਰਵਾਨ ਹੈ, ਨਾ ਪੋਤਾ ਪ੍ਰਵਾਨ ਹੈ।
ਠੀਕ ਹੈ ਜੀ। ਹਾਂਜੀ, ਗਾਵੈ ਗੁਣ ਧੋਮ ਅਟਲ ਮੰਡਲਵੈ ਭਗਤੀ ਭਾਏ ਰਸ ਜਾਣਿਓ।
ਚੱਲ ਮੰਡਲ ਧੋਮ ਜਿਹਨੂੰ ਜਿਹਨੂੰ ਧਰੂ ਕਹਿੰਦੇ ਅਸੀਂ, ਉਹ ਵੀ ਅਟਲ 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 ਅਵਸਥਾ ਦੇ ਵਿੱਚ ਹੋ ਕੇ ਗਾ ਰਿਹਾ, ਫਿਰ ਅਵਸਥਾ ਵਿੱਚ ਹੋ ਕੇ ਗਾ ਰਿਹਾ, ਅਟਲ ਮੰਡਲ ਦੇ ਵਿੱਚ ਗਾ ਰਿਹਾ।
ਹਾਂਜੀ। ਅੱਛਾ ਜੀ। ਹੂੰ ਹੂੰ। ਅੱਛਾ ਜੀ। ਹੂੰ ਹੂੰ। ਹੂੰ
ਅਟਲ ਮੰਡਲ, ਅਟਲ ਮੰਡਲ ਕੀ ਹੁੰਦਾ?
ਹੂੰ।
ਅਸਲ 'ਚ ਆਕਾਸ਼ ਅਟਲ ਹੈ, ਮੰਡਲ ਹੈ।
ਹੂੰ ਹੂੰ।
ਆਕਾਸ਼ ਸਥਿਰ ਹੈ, ਆਕਾਸ਼ ਨਹੀਂ ਹਿਲਦਾ ਹੁੰਦਾ, ਸਭ ਕੁਝ ਹਿਲਦਾ ਹੈ ਆਕਾਸ਼ ਤੋਂ ਬਿਨਾਂ।
ਹੂੰ ਹੂੰ ਹੂੰ।
ਆਕਾਸ਼ ਨਾਲ ਜੁੜ ਕੇ ਗਾ ਰਿਹਾ ਆਕਾਸ਼ ਮੰਡਲ ਦੇ ਵਿੱਚ।
ਅੱਛਾ। ਹੂੰ ਹੂੰ।
ਇਹ ਸਭ ਇਹ ਗੱਲਾਂ ਕਿਹੜੀਆਂ ਨੇ? ਗੁਰਬਾਣੀ ਕੀ ਅਸਲ ਗੱਲਾਂ ਆਕਾਸ਼ ਕੀ, ਇਹ ਆਕਾਸ਼ ਦੀਆਂ ਗੱਲਾਂ ਨੇ, ਆਕਾਸ਼ ਨਾਲ ਜੁੜ ਕੇ ਬੋਲੀ ਹੋਈ ਹੈ ਗੱਲ।
ਹੂੰ ਹੂੰ। ਹੂੰ।
ਗੁਰਬਾਣੀ ਆਕਾਸ਼ ਨਾਲ ਜੁੜ ਕੇ ਬੋਲੀ ਜਾਂਦੀ ਹੈ।
ਅੱਛਾ ਜੀ।
ਹਿਰਦੇ ਹਿਰਦਾ ਆਕਾਸ਼ ਹੈ, ਉਹ ਹਿਰਦੇ ਜੋ ਜਿਹੜੀ ਚੀਜ਼ ਪੈਦਾ ਹੁੰਦੀ ਹੈ ਉਹਨੂੰ ਕਿਹਾ ਕਾਸ਼ੀ ਤੇ ਤੁਨ ਉਪਜੈ।
ਹੂੰ ਹੂੰ। ਹੂੰ ਹੂੰ।
ਤੁਨ ਕਾਸ਼ੀ ਜਾਏ।
ਹੂੰ ਹੂੰ।
ਇੱਕ ਹਿਰਦੇ ਚੋਂ ਗੱਲ ਨਿਕਲ ਕੇ ਦੂਏ ਹਿਰਦੇ ਜਾਂਦੀ ਹੈ।
ਅੱਛਾ ਜੀ।
ਨਾਨਕ ਦੇ ਹਿਰਦੇ ਚੋਂ ਨਿਕਲੀ ਗੱਲ ਲਹਿਣਾ ਦੇ ਹਿਰਦੇ ਜਾ ਵੜੀ।
ਹੂੰ
ਅਟਲ ਕਰਤਾ ਉੱਥੇ ਟਿਕਾਤਾ।
ਹੂੰ
ਕਾਸ਼ੀ ਤੇ ਤੁਨ ਉਪਜੈ ਤੁਨ ਕਾਸ਼ੀ ਜਾਏ, ਕਾਸ਼ੀ ਫੂਟੇ ਪੰਡਤਾ ਤੁਨ ਕਹਾਂ ਸਮਾਏ। ਜੇ ਕਾਸ਼ੀ ਉਹ ਫੁੱਟ ਜਵੇ ਤੁਨ ਕਿੱਥੇ ਸਮਾਉਣਾ?
ਹੂੰ ਹੂੰ
ਜਿਹਨਾਂ ਦੀ ਕਾਸ਼ੀ ਫੁੱਟ ਜਾਂਦੀ ਹੈ ਕਿੱਥੇ ਸਮਾਉਣਾ?
ਹੂੰ
ਜਿਹੜੇ ਮਹਿਲ ਹੋ ਜਾਂਦੇ ਨੇ ਉਹਨਾਂ ਦੀ ਕਾਸ਼ੀ ਫੁੱਟਦੀ ਨਹੀਂ।
ਹੂੰ।
ਜਿਹੜੇ ਮਹੱਲਾ ਹੈ ਨਾ, ਮਹਿਲ ਹੈ, ਇਹ ਕਾਸ਼ੀ ਨਹੀਂ ਫੁੱਟੀ, ਸਾਬਤ ਹੈ।
ਹਾਂਜੀ। ਹੂੰ
ਹਾਂ, ਸਾਬਤ ਰਹੇਗੀ ਕਾਸ਼ੀ।
ਹੂੰ
ਸਰੀਰ ਛੱਡਤਾ ਕਾਸ਼ੀ ਸਾਬਤ ਹੋਣੀ।
ਹੂੰ। ਠੀਕ ਹੈ ਜੀ। ਭਗਤੀ ਭਗਤੀ ਭਾਏ ਰਸ ਜਾਣਿਓ।
ਹਾਂ, ਦਿਮਾਗ ਵਾਲੀ ਦਿਮਾਗ ਵਾਲੀ ਕਾਸ਼ੀ, ਦਿਮਾਗ ਵਾਲੀ ਕਾਸ਼ੀ ਫੁੱਟ ਜਾਂਦੀ ਹੈ, ਦਿਲ ਵਾਲੀ ਨਹੀਂ ਫੁੱਟਦੀ ਹੈ।
ਅੱਛਾ ਜੀ।
ਹਾਂ,
ਠੀਕ ਹੈ ਜੀ। ਹਾਂਜੀ, ਭਗਤੀ ਭਾਏ ਰਸ ਜਾਣਿਓ।
ਭਗਤ ਭਾਏ ਨਾ ਜਾਣੈ, ਭਗਤੀ ਦੀ ਭਾਵਨਾ, ਭਗਤੀ ਦੀ ਭੁੱਖ ਜਾਗਦੀ ਹੈ ਨਾ।
ਹਾਂਜੀ।
ਭਗਤੀ ਦੀ ਭੁੱਖ ਜਾਂ ਜਾਗਦੀ ਹੈ ਤਾਂ ਤਾਂ ਰਸ ਦਾ ਪਤਾ ਲੱਗਿਆ।
ਹੂੰ ਹੂੰ
ਜੇ ਸੱਚ ਦੀ ਭੁੱਖ ਨਾ ਜਾਗੂ ਤਾਂ ਸੱਚ ਦੇ ਰਸ ਦਾ ਕਦੋਂ ਪਤਾ ਲੱਗੂ?
ਹੂੰ
ਜਿਹਦੇ ਅੰਦਰ ਸੱਚ ਦੀ ਭੁੱਖ ਨਹੀਂ ਪੈਦਾ ਹੋਈ, ਉਹਨੂੰ ਸੱਚ ਦੇ ਟੇਸਟ ਦਾ ਪਤਾ ਨਹੀਂ ਲੱਗਿਆ ਅਜੇ ਤੱਕ।
ਹੂੰ
ਸੱਚ ਦੇ ਟੇਸਟ ਦਾ ਉਹਨੂੰ ਪਤਾ ਲੱਗਦਾ ਜਿਹਦੇ ਅੰਦਰ ਸੱਚ ਦੀ ਭੁੱਖ ਜਾਗਦੀ। ਸੱਚੇ ਨਾਮ ਕੀ ਲੱਗਾ ਭੁੱਖ?
ਹੂੰ ਹੂੰ। ਠੀਕ ਹੈ ਜੀ।
ਉਹ ਭਗਤ ਦੀ ਭੁੱਖੇ ਨਹੀਂ ਜਾਗੀ,
ਹੂੰ ਹੂੰ।
ਰਸ ਕੀ ਗੱਲ ਭਗਤੀ ਦਾ
ਠੀਕ ਹੈ ਜੀ। ਹਾਂਜੀ, ਕਬਿ ਕਲ ਸੁਜਸ ਗਾਵੋ ਗੁਰ ਨਾਨਕ ਰਾਜ ਜੋਗ ਜਿਨ ਮਾਣਿਓ।
ਕਬ ਕੱਲ ਮੇਰਾ ਉਹੀ ਜਸ ਗਾਇਆ, ਉਹ ਗੁਰੂ ਨਾਨਕ ਨੇ ਗਾਇਆ, ਜਿਵੇਂ ਧੋਮ ਨੇ ਗਾਇਆ ਸੀ, ਜਿਵੇਂ ਸਾਰਿਆਂ ਨੇ ਗਾਇਆ ਪਿੱਛੇ।
ਠੀਕ ਹੈ।
ਉਹ ਤੁਰ ਤੋਂ ਲਿਆ ਕੇ ਗੱਲ ਕਰਤੀ, ਪੜਨ ਤੇ ਪੱਲੇ ਹੀ ਕੱਖ ਨਹੀਂ ਛੱਡਿਆ ਵਿਰੋਧੀਆਂ ਨੇ।
ਹੂੰ ਹੂੰ
ਉਹਨਾਂ ਨੂੰ ਇਹ ਪੰਡਤ ਮੰਨਦੇ ਨੇ, ਉਹਨਾਂ ਦਾ ਪ੍ਰਚਾਰ ਕਰਦੇ ਨੇ ਸਾਰੇ,
ਹੂੰ ਹੂੰ
ਉਹਨਾਂ ਨੂੰ ਭਗਤ ਮੰਨੀ ਬੈਠੇ ਨੇ।
ਹੂੰ
ਉਹ ਲਾਦੇ ਧੁਰੋਂ ਲਿਆ ਕੇ ਵੀ ਆਹ ਜਿਹੜਾ ਕੁਝ ਪਿੱਛੋਂ ਆਇਆ ਉਹੀ ਗੱਲ ਹੈ, ਗੁਰਬਾਣੀ ਲੱਗਦੀ ਹੈ ਕੁਛ।
ਹੂੰ ਹੂੰ
ਪ੍ਰਚਾਰ ਤੇ ਉਲਟ ਕਰ ਰਹੇ ਤੇ ਨਾ ਵੀ ਆਤਾ ਜੀ ਹੋ ਰਿਹਾ ਅਨਪੜ੍ਹ ਲੈ ਕੇ ਮਾਰਿਆ ਨਾ ਗੁਰੂ ਨਾਨਕ ਨੇ, ਉਹ ਹੈ ਲਿਖ ਲਿਆ ਸੀ ਆਪ ਅੱਡ ਵੱਡ ਪਾਸੇ ਬੁੱਧ ਸ਼ਾਸਤਰ ਪੁੰਨ ਪਾਪ ਦੀ ਵਿਚਾਰਧਾਰਾ।
ਹੂੰ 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 ਹੂੰ।
ਆਪਣੇ ਅਨਪੜ੍ਹ ਨੂੰ ਬਚਾਉਣ ਵਾਸਤੇ ਗੁਰਬਾਣੀ ਨੂੰ ਅੱਡ ਵੱਡ ਕਹਿੰਦੇ ਸੀ, ਇਹ ਪ੍ਰਚਾਰ ਕਰਦੇ ਸੀ।
ਠੀਕ ਹੈ ਜੀ।
ਹਾਂ, ਏਦਾਂ ਹੀ ਕਰਦੇ ਰਹੇ ਨੇ। ਇਹ ਤਾਂ ਹੁਣ ਵੀ ਹੈਗੀਆਂ ਪਾਰਟੀਆਂ ਜਿਹੜੀਆਂ ਏਦਾਂ ਕਰਨ ਵਾਲੀਆਂ ਨੇ, ਪਰ ਉਹ ਨੰਗੇ ਚਿੱਟੇ ਹੋ ਕੇ ਤਾਂ ਹੋਰ ਕੁਝ ਕਹਿੰਦੇ ਨੇ,
ਹੂੰ ਹੂੰ
ਅੰਦਰੋਂ ਪ੍ਰੋਗਰਾਮ ਹੈ।
ਹੂੰ ਹੂੰ
ਬਾਹਰੋਂ ਨਹੀਂ ਕਹਿੰਦੇ ਅਸੀਂ ਗੁਰਬਾਣੀ ਦਾ ਵਿਰੋਧ ਕਰਦੇ ਹਾਂ, ਵਿਰੋਧ ਕਰ ਰਹੇ ਨੇ ਬਾਹਰੋਂ ਕਹਿੰਦੇ ਨੇ ਅਸੀਂ ਤਾਂ ਗੁਰਬਾਣੀ ਨੂੰ ਪ੍ਰਚਾਰ ਕਰ ਰਹੇ ਹਾਂ।
ਹੂੰ ਹੂੰ
ਸੰਤ ਸਾਰੇ ਕਹਿੰਦੇ ਗੁਰਬਾਣੀ ਨੂੰ ਜੋੜ ਰਹੇ ਹਾਂ।
ਹੂੰ
ਰੌਲਾ ਹੋਰ ਪਾਉਂਦਾ ਹੈ, ਗੱਲ ਕੁਝ ਹੋਰ ਕਰ ਰਹੇ, ਪ੍ਰੈਕਟੀਕਲ ਕੁਝ ਹੋਰ ਕਰ ਰਹੇ ਨੇ।
ਹੂੰ ਹੂੰ
ਪਛਾਣ ਵਾਲੀ ਗੱਲ ਇਹ ਹੈ ਵੀ ਕੀ ਪ੍ਰੈਕਟੀਕਲ ਉਹ ਇਹੀ ਕਰ ਰਹੇ ਨੇ ਜੋ ਕਹਿੰਦੇ ਨੇ, ਸਵਾਲ ਇੰਨਾ ਹੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਹਾਂਜੀ। ਗਾਵਹਿ ਕਪਲਾਦ ਆਦਿ ਜੋਗੇਸਰ ਅਪਰੰਪਰ ਅਵਤਾਰ ਵਰੋ।
ਇੱਕ ਕਪਲ ਮੁਨੀ ਹੈ ਇਹਨਾਂ ਦਾ,
ਅੱਛਾ ਜੀ।
ਇਹ ਰਿਸ਼ੀ ਨੇ, ਰਿਸ਼ੀ ਸੱਤ ਨੇ ਅੱਡ ਅੱਡ, ਇਹਨਾਂ ਸੱਤਾਂ ਦੀ ਔਲਾਦ ਹੈ ਸਾਰੇ।
ਅੱਛਾ ਜੀ। ਹੂੰ ਹੂੰ
ਕਹਿੰਦੇ ਕਪਲ ਮੁਨੀ ਉਹ ਵੀ ਤਾਂ ਇਸੇ ਦੇ ਕੋਲ ਲਾਉਂਦਾ ਰਿਹਾ, ਉਹਦੇ ਗ੍ਰੰਥ ਚੱਕ ਕੇ ਦੇ
ਆਦਿ ਜੋਗੇਸ਼ਰ। ਹੂੰ ਹੂੰ
ਬੇਸ਼ੱਕ ਕਹਿੰਦੇ ਤੁਸੀਂ ਯੋਗੀਆਂ ਦੇ ਵਿੱਚ ਵੱਡਾ ਕਹਿੰਦੇ ਹੋ ਕਪਲ ਮੁਨੀ ਨੂੰ,
ਠੀਕ ਹੈ ਜੀ। ਉਹ ਵੀ ਉਹਦੇ ਉਹ ਵੀ ਪਰਮੇਸ਼ਰ ਦੇ ਗੁਣ ਗਾ ਰਹੇ ਆ।
ਉਹ ਵੀ ਉਹਦਾ ਹੀ ਜਸ ਕਰਦਾ ਰਿਹਾ, ਨਿਰਾਕਾਰ ਦਾ ਹੀ ਜਸ ਕਰਦਾ ਰਿਹਾ ਉਹ।
ਹੂੰ ਹੂੰ ਤੇ ਅਪਰੰਪਰ ਅਵਤਾਰ ਵਰੋ।
ਉਹ ਕਹਿੰਦਾ ਉਹਦਾ ਉਹ ਜੰਮਦਾ ਨਹੀਂ, ਜਦੋਂ ਕਹਿੰਦਾ ਜੰਮਦਾ ਨਹੀਂ ਮਰਦਾ ਨਹੀਂ, ਫਿਰ ਉਹ ਤਾਂ ਉਹੀ ਹੈ, ਫਿਰ ਨਿਰਾਕਾਰ ਹੈ।
ਹੂੰ ਹੂੰ ਠੀਕ ਹੈ।
ਹਾਂ,
ਅਪਰੰਪਰ ਅਵਤਾਰ ਵਰੋ। ਹੂੰ
ਕਰੋ ਉਹ ਇਹ ਕਹਿੰਦਾ ਰਿਹਾ ਵੀ ਅਪਰੰਪਰ ਅਵਤਾਰ ਹੈ, ਉਹ ਹਮੇਸ਼ਾ ਹੀ ਰਹਿੰਦਾ।
ਹੂੰ ਹੂੰ ਹੂੰ
ਜਦੋਂ ਕਪਲ ਮੁਨੀ ਕਹਿੰਦਾ ਅਪਰੰਪਰ ਅਵਤਾਰ ਹੈ, ਵੀ ਉਹ ਅਵਤਾਰ ਹੈ, ਹੈ ਤਾਂ ਸਹੀ ਅਵਤਾਰ ਦਾ ਵਜੂਦ ਤਾਂ ਹੈ,
ਹੂੰ ਹੂੰ ਹੂੰ
ਪਰ ਹਮੇਸ਼ਾ ਰਹਿਣ ਵਾਲਾ ਜੰਮਦਾ ਮਰਦਾ ਨਹੀਂ ਹੈ, ਪਰੇ ਤੋਂ ਪਰੇ ਹੈ,
ਹੂੰ ਹੂੰ ਠੀਕ ਹੈ ਜੀ।
ਹਮੇਸ਼ਾ ਰਹਿੰਦਾ।
ਹੂੰ ਹੂੰ
ਸੰਸਾਰ ਚਾਹੇ ਕਿੰਨੀ ਵਾਰ ਪੈਦਾ ਹੋਇਆ, ਕਿੰਨੀ ਵਾਰ ਸੰਸਾਰ ਦਾ ਨਾਸ਼ ਹੋਇਆ ਹੋਵੇ,
ਹੂੰ ਕਪਿਲ ਮੁਨੀ ਹਮੇਸ਼ਾ ਰਹੇ ਹਨ ਜੀ।
ਪਰ ਉਹ ਹਮੇਸ਼ਾ ਰਿਹਾ।
ਹੂੰ ਹੂੰ ਠੀਕ ਹੈ ਜੀ। ਗਾਵਹਿ ਜਮ ਜਮਦਗਨ ਪਰਸੁਰਾਮੇਸ਼ਵਰ ਕਰ ਕੁਠਾਰ ਰਘੂ ਤੇਜ ਹਰਿਓ।
ਆਵੇ ਆਵੇ ਪਰਸਰਾਮ ਰਾਮੇਸ਼ਵਰ
ਨਹੀਂ ਜੀ, ਗਾਵੈ ਜਮਦ
ਆਵੇ, ਹਾਂ, ਜਮਦਗਨ ਜਮਦਗਨ ਪਰਸਰਾਮ ਦਾ ਪਿਓ ਹੈ, ਜਮਦਗਨ ਪਰਸਰਾਮ ਦਾ ਬਾਪ ਹੈ।
ਜਮਦਗਨ। ਅੱਛਾ ਜੀ। ਹੂੰ ਹੂੰ
ਆਵੇ ਜਗ ਜਮਦਗਨ ਪਰਸਰਾਮੇਸ਼ਵਰ, ਪਰਸਰਾਮ ਔਰ ਜਮਦਗਨ ਇਹਨਾਂ ਨੇ ਵੀ ਗਾਇਆ, ਇਹ ਵੀ ਬ੍ਰਾਹਮਣ ਨੇ।
ਹੂੰ ਅੱਛਾ ਜੀ।
ਕਰ ਕੁਠਾਰ, ਉਹਦੇ ਹੱਥ ਵਿੱਚ ਕੁਹਾੜਾ ਸੀ, ਜੋ ਹੱਥ ਵਿੱਚ ਕੁਹਾੜਾ ਰੱਖਦਾ ਸੀ, ਤੁਸੀਂ ਕਹਿ ਰਹੇ ਹੋ ਨਾ ਕੁਹਾੜਾ ਰੱਖਦਾ ਸੀ, ਪਰਸਰਾਮ ਕੋਲ ਕੁਹਾੜਾ ਹੁੰਦਾ ਸੀ ਜਾਂ ਫਰਸਾ ਹੁੰਦਾ ਸੀ।
ਕਰ ਕੁਠਾਰ ਰਘੁ। ਹੂੰ, ਰਘੁ ਤੇਜ ਹਰੀ। ਹੂੰ ਹੂੰ। ਹਾਂਜੀ, ਉਹਨੇ ਬਹੁਤ। ਹੂੰ ਹੂੰ।
ਛਤਰੀਆਂ ਦੀਆਂ ਇੱਕੀ ਕੋਲਾਂ ਕਹਿੰਦੇ ਨੇ ਨਾਸ ਕੀਤੀਆਂ ਨੇ।
ਇਕੱਲੇ ਨਹੀਂ, ਹਾਂਜੀ।
ਫਿਰ ਕਿਹਾ ਸੀ ਵੀ ਮੈਂ ਕੁਹਾੜਾ ਰੱਖੂਗਾ ਜਾਂ ਰਾਮਚੰਦਰ ਅਵਤਾਰ ਲਊਗਾ, ਤਾਂ ਰਾਮਚੰਦਰ ਨੇ ਉਹਦਾ ਤੇਜ ਖਿੱਚਿਆ।
ਹੂੰ ਹੂੰ।
ਫਿਰ ਜਿਹੜੀ ਤੁਸੀਂ ਕਹਾਣੀ ਸੁਣਾਉਂਦੇ ਉਹ ਵੀ ਇਸੇ ਨੂੰ ਬੋਲਦੇ ਰਹੇ ਨੇ।
ਠੀਕ ਹੈ ਜੀ। ਹੂੰ ਹੂੰ।
ਉਹਦੀ ਜੇ ਤੁਸੀਂ ਇੱਜ਼ਤ ਕਰਦੇ ਹੋ, ਉਹ ਵੀ ਤਾਂ ਇਸੇ ਨੂੰ ਬੋਲਦੇ ਰਹੇ ਨੇ। ਤੁਹਾਨੂੰ ਕੀ ਹੁੰਦਾ, ਤੁਸੀਂ ਕਿਸ ਬੇਸ ਤੇ ਦਾ ਵਿਰੋਧ ਕਰਦੇ ਹੋ?
ਹੂੰ। ਠੀਕ ਹੈ।
ਭੱਟ ਸਾਰਿਆਂ ਦੀ ਲਿਸਟ ਗਣਾ ਕੇ ਇੱਕ ਸਬੂਤ ਦੇ ਰਿਹਾ ਵੀ ਸਾਰੇ ਗਾਉਂਦੇ ਰਹੇ ਨੇ, ਤੁਸੀਂ ਵਿਰੋਧ ਕਿਸ ਬੇਸ ਤੇ ਕਰ ਰਹੇ ਹੋ?
ਹੂੰ ਹੂੰ।
ਤੁਹਾਡੇ ਰੋਲ ਮਾਡਲ ਨੇ ਉਹ, ਉਹ ਗਾਉਂਦੇ ਰਹੇ ਨੇ, ਤੁਸੀਂ ਕਿਉਂ ਛੱਡਿਆ?
ਠੀਕ ਹੈ ਜੀ।
ਹਾਂ,
ਹਾਂਜੀ, ਊਧੋ ਅਕਰੂਰ ਬਿਦਰ ਗੁਣ ਗਾਵੈ ਸਰਬਾਤਮ ਜਿਨ ਜਾਣਿਓ।
ਉਦੋਂ ਇੱਕ ਭਗਤ ਦਾ ਨਾਮ ਹੈ, ਅਕਰੂਰ ਇੱਕ ਭਗਤ ਦਾ ਨਾਮ ਹੈ,
ਹੂੰ ਹੂੰ। ਬਿਦਰ।
ਬਿਦਰ ਭਗਤ ਦਾ ਨਾਮ ਹੈ। ਇਹ ਵੀ ਗੁਣ ਗਾਉਂਦੇ ਰਹੇ ਨੇ, ਇਹੀ ਗੁਣ ਉਹਨਾਂ ਨੇ ਗਾਏ ਨੇ।
ਹੂੰ ਹੂੰ। ਅੱਛਾ ਜੀ।
ਗੁਣ ਗਾਉਣੇ ਹੀ ਨਾਮ ਜਪਣਾ ਸਾਡੇ।
ਹੂੰ ਹੂੰ।
ਆ ਜਿਹੜਾ ਨਾਮ ਇੱਕ ਲੈ ਕੇ ਜਪਦੇ ਨੇ, ਰੈਪੂਟੇਸ਼ਨ ਨਹੀਂ ਹੈ, ਗੁਣ ਗਾਉਣੇ ਹੀ ਭਗਤੀ ਹੈ ਸਾਡੀ।
ਹੂੰ ਹੂੰ।
ਇੱਕ ਇਹ ਵੀ ਗੱਲ ਹੈ, ਜਿਹੜਾ ਗੁਣ ਗਾਉਣੇ ਨੇ ਨਾ ਨਿਰਾਕਾਰ ਦੇ, ਇਹੀ ਭਗਤੀ ਹੈ, ਇਹੀ ਗੁਰਬਾਣੀ ਹੈ।
ਹੂੰ ਹੂੰ। ਹੂੰ
ਕਿਉਂਕਿ ਜੇ ਗਿਆਨ ਹੈ ਤਾਂ ਉਹਦੇ ਗੁਣਾਂ ਦਾ ਪਤਾ ਤੁਹਾਨੂੰ।
ਹੂੰ ਹੂੰ।
ਅਸਲ ਦੇ ਵਿੱਚ ਜੋ ਜਾਣਿਆ ਉਹ ਦੱਸਿਆ ਗੁਣ ਗਾ ਕੇ,
ਅੱਛਾ ਜੀ।
ਜੋ ਸਮਝਿਆ ਉਹ ਦੱਸਿਆ, ਜੋ ਦੇਖਿਆ ਉਹ ਦੱਸਿਆ।
ਹੂੰ ਹੂੰ।
ਜਬ ਦੇਖਾਂ ਤਬ ਗਾਵਾਂ।
ਹੂੰ
ਜੋ ਉਹਦੇ ਖੂਬੀਆਂ ਦੇਖੀਆਂ ਨੇ ਦੱਸੀਆਂ,
ਹੂੰ ਹੂੰ।
ਜੋ ਕਰ ਰਿਹਾ ਕੁਦਰਤ ਦੇ ਵਿੱਚ ਸਭ ਚੀਜ਼ ਹੈ ਉਹਨੇ ਉਹੀ ਦੱਸਿਆ।
ਠੀਕ ਹੈ ਜੀ।
ਇਹ ਜਿਹੜੇ ਭਗਤ ਨੇ, ਅਕਰੂਰ ਹੈ, ਬਿਦਰ ਹੈ,
ਹੂੰ। ਹਾਂਜੀ, ਊਧੋ ਹੈ ਸਰਬਾਤਮ ਜਿਨੀ ਜਾਣਿਓ।
ਉਦੋਂ ਹੈ
ਹੂੰ ਹੂੰ।
ਆਤਮ,
ਜਿਨ ਜਾਣਿਓ।
ਹਾਂ ਸਰਬ ਆਤਮ ਜਿਹਨੇ ਜਾਣੇ,
ਹੂੰ ਹੂੰ।
ਸਾਰਿਆਂ ਵਿੱਚ ਉਹਨਾਂ ਨੇ ਜਾਣੇ ਕੋਈ ਆਤਮ ਸਭ ਦੇ ਵਿੱਚ ਊਚ ਨੀਚ ਕੋਈ ਨਹੀਂ,
ਹੂੰ ਹੂੰ।
ਸਭ ਬਕਵਾਸ ਹੈ ਊਚ ਨੀਚ। ਜਦੋਂ ਉਹ ਕਹਿੰਦੇ ਨੇ ਊਚ ਨੀਚ ਹੈ ਨਹੀਂ, ਤੁਸੀਂ ਕਹਿੰਦੇ ਉਹ ਭਗਤ ਸੱਚੇ ਨੇ।
ਹੂੰ ਹੂੰ।
ਭਗਤਾਂ ਦੇ ਵਿੱਚ ਉਹਨਾਂ ਨੂੰ ਸਥਾਨ ਦਿੱਤਾ ਹੋਇਆ ਔਰ ਉਹਨਾਂ ਦੀ ਗੱਲ ਨੂੰ ਰਿਜੈਕਟ ਕੀਤਾ ਹੋਇਆ।
ਹੂੰ ਹੂੰ।
ਜੋ ਭਗਤ ਨੇ
ਹੂੰ
ਸੱਚੇ ਨੇ ਤਾਂ ਉਹਨਾਂ ਦੀ ਗੱਲ ਗੱਲ ਨੂੰ ਤੁਸੀਂ ਉਹਦਾ ਵਿਰੋਧ ਕਿਉਂ ਕਰਦੇ ਹੋ?
ਹੂੰ।
ਉਹਨਾਂ ਦੀ ਗੱਲ ਦਾ ਸਹੀ ਹੋਈ ਦਾ।
ਹੂੰ
ਉਹਨਾਂ ਦੀ ਦੱਸੇ ਮਾਰਗ ਦਾ ਵਿਰੋਧ ਕਰ ਰਹੇ ਹਾਂ, ਉਹਨਾਂ ਨੂੰ ਭਗਤ ਮੰਨਦੇ ਹਾਂ।
ਹੂੰ ਹੂੰ।
ਅੱਜ ਗੁਰਬਾਣੀ ਦਾ ਅਸੀਂ ਵਿਰੋਧ ਕਰ ਰਹੇ ਹਾਂ ਪ੍ਰੈਕਟੀਕਲ।
ਠੀਕ ਹੈ।
ਗੁਰਬਾਣੀ ਨੂੰ ਮੱਥੇ ਟੇਕ ਰਹੇ ਹਾਂ, ਗੁਰਬਾਣੀ ਨੂੰ ਮੱਥਾ ਟੇਕਦੇ ਹਾਂ,
ਹੂੰ ਹੂੰ।
ਆ ਗੁਰਬਾਣੀ ਦਾ ਵਿਰੋਧ ਕਰ ਰਹੇ ਹਾਂ। ਸਿੱਖ
ਹੂੰ
ਜਾਣੇ ਜਾਂ ਅਣਜਾਣੇ,
ਹੂੰ
ਕੁਝ ਜਾਣ ਕੇ ਕਰ ਰਹੇ ਨੇ, ਕੁਝ ਅਣਜਾਣਪਣੇ ਚ ਕਰ ਰਹੇ ਨੇ।
ਹੂੰ
ਜਿਹੜੇ ਜਾਣੇ ਤੋਂ ਬਾਅਦ ਵੀ ਵਿਰੋਧ ਕਰਦੇ ਨੇ, ਉਹ ਕਿਉਂ ਕਰਦੇ ਨੇ? ਅਣਜਾਣਾਂ ਦੀ ਤਾਂ ਚਲੋ ਕੋਈ ਗੱਲ ਨਹੀਂ,
ਹੂੰ ਹੂੰ।
ਸਮਝਣ ਤੋਂ ਬਾਅਦ ਵੀ ਜਿਹੜੇ ਵਿਰੋਧ ਕਰਦੇ ਨੇ, ਉਹ ਫਿਰ ਕੌਣ ਨੇ?
ਹੂੰ
ਉਹੀ ਨੇ ਹਿੰਦੂ ਜਿਹੜੇ ਪਹਿਲਾਂ ਦੇ ਵਿਰੋਧ ਕਰਦੇ ਨੇ, ਉਹੀ ਖੂਨ ਦੌੜਦਾ ਉਹਨਾਂ ਦੇ ਰਗਾਂ ਦੇ ਵਿੱਚ।
ਹੂੰ
ਆ ਜਿਹੜਾ ਜਿਹਦੇ ਵੱਲ ਟਾਰਗੇਟ ਕਰਕੇ ਬੋਲੇ ਜਾ ਰਹੇ ਨੇ ਨਾ ਸਵਈਏ,
ਹੂੰ
ਕਿਸੇ ਵੱਲ ਟਾਰਗੇਟ ਕਰਕੇ ਸਵਈਏ ਬੋਲੇ ਜਾ ਰਹੇ ਨੇ ਇਹ,
ਹੂੰ। ਠੀਕ ਹੈ ਜੀ।
ਉਹ ਉਹਨਾਂ ਦੀ ਔਲਾਦ ਸਾਡੇ 'ਚ ਘੁਸਪੈਠ ਕਰ ਗਈ, ਉਹੀ ਉਹੀ ਵਿਰੋਧ ਕਰ ਰਹੇ ਨੇ, ਦੇਖਣ ਨੂੰ ਸਿੱਖ ਨੇ।
ਹੂੰ ਹੂੰ। ਹੂੰ ਹੂੰ। ਠੀਕ ਹੈ ਜੀ।
ਉਹ ਵੀ ਬ੍ਰਾਹਮਣ ਸੀ, ਧਰਮ ਦਾ ਪ੍ਰਚਾਰ ਕਰਦੇ ਸੀ, ਪੰਡਤ ਹੋ ਗਏ ਸੀ।
ਠੀਕ ਹੈ।
ਬ੍ਰਾਹਮਣ ਦਾ ਮਤਲਬ ਬ੍ਰਹਮ ਗਿਆਨ।
ਹੂੰ ਹੂੰ।
ਕਹਿੰਦੇ ਸੀ ਬ੍ਰਾਹਮਣਾ ਕਰਦੇ ਸੀ ਵਿਰੋਧ ਬ੍ਰਹਮ ਗਿਆਨ ਦਾ, ਉਹ ਵੀ ਏਦਾਂ ਹੀ ਕਰਦੇ ਰਹੇ ਨੇ।
ਹੂੰ ਹੂੰ। ਠੀਕ ਹੈ ਜੀ।
ਤਾਂ ਹੀ ਕਬੀਰ ਕਹਿ ਰਿਹਾ, ਕੌਰ ਪੰਡਿਆ ਕੱਬ ਕੇ ਬਾਹਮਣ ਹੋਏ। ਉਹ ਪੰਡਿਆ ਤੂੰ ਪੰਡਤ ਹੈ, ਵਿਦਵਾਨ ਹੈ, ਵਿਦਵਾਨ ਦਾ ਹੱਕ ਹੈ ਵਿਰੋਧ ਕਰਨਾ ਬ੍ਰਹਮ ਗਿਆਨ ਦਾ।
ਹੂੰ ਹੂੰ। ਹੂੰ ਹੂੰ।
ਵਿਦਵਾਨ ਦਾ ਹੱਕ ਹੈ ਵਿਰੋਧ।